ਸਤਿ ਸ਼੍ਰੀ ਅਕਾਲ ਜੀ, ਮੈਂ Sourav Marria act 19 news TV ਲੈ ਕੇ ਆਇਆ ਇਸ ਟਾਈਮ ਕਪੂਰਥਲਾ ਮਨਸੂਰਵਾਲ, ਜਿੱਥੇ ਇਸ ਟਾਈਮ ਵਾਲਮੀਕੀ ਮਹਾਰਾਜ ਦੀ ਮੂਰਤੀ ਦਾ ਜੋ ਵੀ ਇਸ ਟਾਈਮ ਇੱਕ ਚੱਲ ਰਿਹਾ ਝਗੜਾ ਚੱਲ ਰਿਹਾ ਹੈਗਾ ਦੋ ਪਾਰਟੀਆਂ ਦੇ ਵਿੱਚ, ਔਰ ਚਰਨਜੀਤ ਹੰਸ ਤੇ ਮੰਜੂ ਰਾਣਾ ਮੈਮ ਕੀ ਕਹਿੰਦੇ ਇੱਕ ਦੂਜੇ ਬਾਰੇ, ਖੁਦ ਵੇਖੋ ਰਿਪੋਰਟ।
ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਮੈਂ ਚਰਨਜੀਤ ਹੰਸ, ਜ਼ਿਲ੍ਹਾ ਪ੍ਰਧਾਨ ਕਮਲੇਸ਼ਵਰ ਵਾਲਮੀਕੀ ਐਜੂਕੇਸ਼ਨ ਟਰਸਟ।
ਮੰਜੂ ਰਾਣਾ।
ਮੰਜੂ ਰਾਣਾ ਮੁਰਦਾਬਾਦ! ਹਾਏ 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 ਹਾਏ! ਮੰਜੂ ਰਾਣਾ ਹਾਏ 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 ਹਾਏ! ਮੰਜੂ ਰਾਣਾ ਹਾਏ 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 ਹਾਏ!
ਕਿ ਭਗਵਾਨ ਵਾਲਮੀਕੀ ਮੰਦਰ ਮਨਸੂਰਵਾਲ, ਜਿਹੜੀ ਕਿ ਸਾਨੂੰ 2 ਕਨਾਲ ਜਗ੍ਹਾ ਜਿਹੜੀ ਆ ਉਹ ਦਾਨ ਵਿੱਚੋਂ ਮਿਲੀ ਸੀਗੀ, ਮੰਜੂ ਰਾਣਾ ਨੇ ਕੁਝ ਦਿਨ ਪਹਿਲਾਂ ਅਸ਼ਵਨੀ ਕੁਮਾਰ ਹੁਣਾਂ ਤੋਂ ਕਬਜ਼ਾ ਕਰਾਉਣ ਦੀ ਕੋਸ਼ਿਸ਼ ਕੀਤੀ।
ਦੇਖੋ, ਉਹ ਜਿਹੜੇ ਇਲਜ਼ਾਮ ਲਗਾ ਰਹੇ ਉਹ ਟੋਟਲੀ ਬੇਬੁਨਿਆਦ ਹੈਗੇ। ਤੇ ਇਹ ਜਿਹੜੇ ਝੋਨਾ ਤੇ ਇਹਦੇ ਨਾਲ ਦੇ ਜਿਹੜੇ ਸਾਥੀ ਆ, ਉਹਨਾਂ ਦਾ ਕੋਈ ਕੰਸਰਨ ਨਹੀਂ ਹੈਗਾ ਇਸ ਜਾਇਦਾਦ ਦੇ ਨਾਲ।
ਮੰਜੂ ਰਾਣਾ ਨੇ ਜਿਹੜਾ ਕਿ ਕੋਰਟ ਦੇ ਵਿੱਚ ਇਹ ਉਹਨਾਂ ਵੱਲੋਂ ਜਿਹੜਾ ਉਹ ਕੇਸ ਲੜ ਰਹੀ ਆ ਤੇ ਉਹਨੇ ਜਿਹੜਾ ਸਟੇਟਸ ਕੋ ਕਰਾ ਲਿਆ, ਤੇ ਜਿਹੜਾ ਕਿ ਉੱਥੇ ਅਸੀਂ ਕੋਈ ਵੀ ਹਲਚਲ ਦੋਨੇ ਕੋਈ ਪਾਰਟੀ ਜਿਹੜੀ ਉੱਥੇ ਹਲਚਲ ਨਹੀਂ ਕਰ ਸਕਦੀ, ਪਰ ਮੰਜੂ ਰਾਣਾ ਜਿਹੜੀ ਆ ਅੱਜ ਉੱਥੇ ਕਬਜ਼ਾ ਕਰਾਉਣ ਲਈ ਅੱਜ ਵੀ ਵਾਲਮੀਕੀ ਮੰਦਰ ਮਨਸੂਰਵਾਲ ਵਿਖੇ ਪਹੁੰਚੀ ਹੋਈ ਆ।
ਅਸੀਂ ਇਸ ਜਗ੍ਹਾ ਨੂੰ ਟੱਚ ਵੀ ਨਹੀਂ ਕੀਤਾ। ਭਗਵਾਨ ਦੀ ਜਿੰਨੀ ਕਦਰ, ਜੇ ਸਾਡੇ ਮਨ 'ਚ ਮਾੜਾ ਜਿਹਾ ਵੀ ਮੋਟਿਵ ਮਾੜਾ ਹੁੰਦਾ ਤੇ ਅਸੀਂ ਤਾਂ ਭਗਵਾਨ ਜੀ ਨੂੰ ਅੱਛੀ ਤਰ੍ਹਾਂ ਨਮਸਕਾਰ ਕਰਦੇ ਹਾਂ, ਲੇਕਿਨ ਇਹ ਸ਼ਰਾਰਤੀ ਤੱਤਵਾਂ ਦਾ ਮੋਟਿਵ ਹੈ ਕਿ ਇਹ ਭਗਵਾਨ ਦੀ ਮੂਰਤੀ ਦੇ ਆੜ ਦੇ ਵਿੱਚ ਫਰੰਟ ਵਾਲੀ ਜ਼ਮੀਨ ਨੂੰ ਕਬਜ਼ਾ ਕਰਕੇ ਦੁਕਾਨਾਂ ਬਣਾਉਣੀਆਂ ਚਾਹੁੰਦੇ ਆ।
ਇਹ 2 ਕਿੱਲੇ ਦੇ ਉੱਤੇ ਤਾਰਾਂ ਬਣਾਈਆਂ ਅਤੇ ਅੱਜ ਸਵੇਰੇ ਉੱਥੇ ਹੁਣ ਉਹ ਵੀ ਪਹੁੰਚੀ ਹੋਈ ਆ। ਉਹਨਾਂ ਜਿਹੜੀ ਆ ਪੁਲਿਸ ਨੂੰ ਦਬਕੇ ਮਾਰ ਰਹੀ ਆ, ਉੱਥੇ ਕੰਧ ਕਰਾਉਣ ਦੀ ਕੋਸ਼ਿਸ਼ ਕਰ ਰਹੀ ਆ, ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੀ ਆ ਮੰਜੂ ਰਾਣਾ। ਤੇ ਮੰਜੂ ਰਾਣਾ ਨੂੰ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਕਿ ਮੰਜੂ ਰਾਣਾ ਉੱਤੇ ਪਰਚਾ ਦਰਜ ਕੀਤਾ ਜਾਵੇ। ਔਰ ਜਿਹੜੀ ਮੰਜੂ ਰਾਣਾ ਜਿਹੜੀ ਆ ਉਹ ਧੱਕਾ ਕਰ ਰਹੀ ਆ, ਉੱਥੇ ਪਹੁੰਚ ਕੇ ਪੁਲਿਸ ਅਫਸਰਾਂ ਨੂੰ ਜਿਹੜਾ ਆ ਉਹ ਪ੍ਰੈਸ਼ਰ ਦਬਾਅ ਪਾ ਰਹੀ ਆ ਕਿ ਇੱਥੇ ਕੰਧ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਆ।
ਤਿੰਨ ਮੁੰਡਿਆਂ ਨੇ ਇੱਥੇ ਉਹਨਾਂ ਦੇ ਘਰ ਬਣੇ ਹੋਏ ਆ। ਅਸ਼ਵਨੀ ਕੁਮਾਰ ਜਿਹੜਾ ਉਹਨਾਂ ਦਾ ਉਹਦਾ ਮੁੰਡਾ ਵਾ, ਉਹਨੇ ਵੰਸ਼ ਮੋਟਰ ਬਣਾਇਆ ਹੋਇਆ।
ਅੱਛਾ ਜੀ।
ਤੇ ਇਹ ਬਾਕੀ ਜਿਹੜੀ ਖੁੱਲੀ ਜ਼ਮੀਨ ਆ ਉਹ ਇੱਥੇ ਜਿਹੜੀ ਆ ਕਲਟੀਵੇਸ਼ਨ ਕਰਦੇ ਹੈਗੇ ਨੇ ਆਪਣੀ। ਕੁਝ ਜਿਹੜੇ ਸ਼ਰਾਰਤੀ ਤੱਤਵ ਹੈ ਸਮਾਜ ਦੇ, ਉਹਨਾਂ ਨੇ ਕੀ ਕੀਤਾ, ਇਸ ਜ਼ਮੀਨ ਦਾ ਜ਼ਬਰਦਸਤੀ ਕਬਜ਼ਾ ਲੈਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਇਹ ਪੰਡਤ ਪਰਿਵਾਰ ਹੈ, ਮਹਾਰਾਜਾ ਦੇ ਪੁਰੋਹਿਤ ਪਰਿਵਾਰ ਦੇ ਵਿੱਚੋਂ ਹੈਗੇ ਆ, ਇਹ ਡਰਪੋਕ ਤੇ ਸ਼ਰੀਫ ਨੇ।
ਮੰਜੂ ਰਾਣਾ ਜਿਹੜੀ ਆ, ਜਦੋਂ ਅਸੀਂ 10 ਸਤੰਬਰ ਨੂੰ ਮੂਰਤੀ ਰੱਖੀ ਸੀ 2024 ਨੂੰ, ਤੇ ਉਸ ਵੇਲੇ ਮੰਜੂ ਰਾਣਾ ਨੇ 9 ਸਤੰਬਰ ਨੂੰ ਸਾਨੂੰ ਧਮਕੀ ਦਿੱਤੀ ਸੀ, ਜਿਹੜੀ ਅੱਜ ਵੀ ਸਾਨੂੰ ਕਾਲ ਡਿਟੇਲ ਜਿਹੜੀ ਅਸੀਂ ਕਢਾ ਕੇ ਰੱਖੀ ਹੋਈ ਆ ਮੰਜੂ ਰਾਣਾ ਦੀ, ਕਿ ਮੰਜੂ ਰਾਣਾ ਨੇ ਸਾਨੂੰ ਉਸ ਵੇਲੇ ਇੱਕ ਚੇਤਾਵਨੀ ਦਿੱਤੀ ਸੀ ਕਿ ਜੇਕਰ ਤੁਸੀਂ ਭਗਵਾਨ ਵਾਲਮੀਕੀ ਮੰਦਰ ਦੇ ਉੱਤੇ ਇਹ ਜਗ੍ਹਾ ਦੇ ਉੱਤੇ ਮੂਰਤੀ ਰੱਖਣ ਦੀ ਕੋਸ਼ਿਸ਼ ਕੀਤੀ, ਮੈਂ ਤੁਹਾਡੇ ਸਾਰੇ ਪਰਚੇ ਕਰਾਉਂਗੀ।
ਪੁਲਿਸ ਦੇ ਅਗੇਂਸਟ ਸਟੇ ਹੋਈ ਹੈਗੀ ਆ। ਕੋਰਟ ਦਾ 5 ਪੇਜ ਦਾ ਆਰਡਰ ਮੈਡਮ ਭਾਵਨਾ ਭਾਰਤੀ ਜੀ ਨੇ ਕੀਤਾ ਵਾ, ਜਿਹਦੇ ਚ ਉਹਨਾਂ ਨੇ ਇੱਕ ਇੱਕ ਡਾਕੂਮੈਂਟ ਦੀ ਰੈਫਰੈਂਸ ਦਿੱਤੀ ਹੈਗੀ ਆ।
ਔਰ ਉਹਨਾਂ 'ਚ ਇਹਨਾਂ ਨੇ ਲਿਖਿਆ ਹੈਗਾ ਕਿ ਪੁਲਿਸ ਡਿਪਾਰਟਮੈਂਟ ਦਾ ਤੇ ਇਹ ਜਿਹੜੇ ਝੋਨਾ ਤੇ ਇਹਦੇ ਨਾਲ ਦੇ ਜਿਹੜੇ ਸਾਥੀ ਆ, ਉਹਨਾਂ ਦਾ ਕੋਈ ਕੰਸਰਨ ਨਹੀਂ ਹੈਗਾ ਇਸ ਜਾਇਦਾਦ ਦੇ ਨਾਲ।
ਮੰਜੂ ਰਾਣਾ ਕਾਫੀ ਦਿਨਾਂ ਤੋਂ ਫੋਨ ਵੀ ਕਰ ਰਹੀ ਸੀ ਕਿ 25-50 ਪੈਸੇ ਜਿਹੜੇ ਆ ਆਪਾਂ ਨੂੰ ਮਿਲਦੇ ਲੈ ਲਈਏ, ਪਰ ਇਸ ਕੇ ਸਮਾਜ ਦਾ ਮਸਲਾ, ਅਸੀਂ ਨਾ ਵਿਕਣਾ ਨਾ ਚੁੱਕਣ ਵਾਲੇ, ਇਹ ਵਿਕਣ ਪਾਉਣ ਵਾਲਾ ਕੰਮ ਤੇਰਾ ਹੋਊਗਾ।
ਮੈਂ 25-75 ਕਿਉਂ ਕਰੂੰਗੀ? ਮੇਰੀ ਕੋਈ ਮਾਲਕੀ ਨਹੀਂ, ਮੇਰਾ ਕੋਈ ਕਬਜ਼ਾ ਨਹੀਂ। 25-75 ਤਾਂ ਮਾਲਕ ਕਰਨਗੇ ਜਾਂ ਜਿਹੜੇ ਕਬਜ਼ੇ ਲੈਣੇ ਚਾਹੁੰਦੇ ਆ। ਠੀਕ ਹੈ, ਮੈਂ ਤਾਂ ਇੱਕ ਐਡਵੋਕੇਟ ਹੈ, ਮੈਂ ਤਾਂ ਐਡਵੋਕੇਟ ਦੇ ਨਾਤੇ ਕੰਮ ਕਰ ਰਹੀ ਹਾਂ।
ਮੁਰਦਾਬਾਦ! ਮੰਜੂ ਰਾਣਾ ਨੇ ਕੀਤਾ ਕੀ?
ਹੇਰਾ ਫੇਰੀ 420।
ਮੰਜੂ ਰਾਣਾ ਨੇ ਕੀਤਾ ਕੀ? ਹੇਰਾ ਫੇਰੀ 420। ਮੰਜੂ ਰਾਣਾ ਨੇ ਕੀਤਾ ਕੀ? ਹੇਰਾ ਫੇਰੀ 420। ਮੰਜੂ ਰਾਣਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੰਜੂ ਰਾਣਾ ਦੀ ਇੱਕ ਰਿਕਾਰਡਿੰਗ ਵੀ ਸਾਡੇ ਕੋਲ ਪਈ ਆ, ਜਿਹੜੀ ਮੰਜੂ ਰਾਣਾ ਬੋਲ ਰਹੀ ਆ ਕਿ ਆਪਾਂ ਬੈਠ ਕੇ ਗੱਲ ਕਰ ਲਈਏ ਮੰਦਿਰ ਦੇ ਉੱਤੇ ਮਸਲੇ 'ਚ। ਇਦਾਂ ਦੀ ਰਿਕਾਰਡਿੰਗਾਂ ਉਸ ਵੇਲੇ ਸਾਡੇ ਕੁਝ ਪ੍ਰਧਾਨ ਲੀਡਰ ਬੈਠੇ ਸੀ, ਜਿਨ੍ਹਾਂ ਸਾਹਮਣੇ ਮੰਜੂ ਰਾਣਾ ਨੇ ਗੱਲ ਸਾਨੂੰ ਕਹੀ।
ਮੈਂ ਇਦਾਂ ਦਾ ਕੰਮ ਮੈਨੂੰ ਕੋਈ ਜ਼ਰੂਰਤ ਨਹੀਂ ਕਰਨ ਦੀ ਹੈਗੀ, ਮੈਂ ਕਿਉਂ ਕਰਾਂਗੀ ਇਦਾਂ ਦਾ?
ਕਿੰਨੇ ਰਿਕਾਰਡਿੰਗਾਂ ਤੁਹਾਡੇ ਕੋਲ?
ਨਹੀਂ, ਇਦਾਂ ਦਾ ਹੁਣ ਦੇਖੋ, ਐਡਵੋਕੇਟ ਨੂੰ ਤੇ ਐਲੀਗੇਸ਼ਨ ਲਾਉਣੀਆਂ ਤਾਂ ਗਲਤ ਬਣਦੀਆਂ ਹੈਗੀਆਂ। ਦੇਖੋ, ਬੀਇੰਗ ਐਨ ਐਡਵੋਕੇਟ ਮੇਰਾ ਰਾਈਟ ਬਣਦਾ ਕਿ ਜਿਹੜੀ ਪਾਰਟੀ ਮੇਰੇ ਕੋਲ ਆਏਗੀ, ਉਹਦੇ ਲਈ ਮੈਂ ਲੜਾਂਗੀ। ਜਦੋਂ ਹੋ ਸਕਦਾ ਕੱਲ ਨੂੰ ਇਹਨਾਂ ਚੋਂ ਵੀ ਮੇਰੇ ਕੋਲ ਕੋਈ ਆਊਗਾ ਤੇ ਮੈਂ ਇਹਨਾਂ ਵਾਸਤੇ ਵੀ ਕਾਨੂੰਨ ਲਈ ਲੜਾਈ, ਜਿਹੜਾ ਦਾਵਾ ਮੇਰੇ ਕੋਲ ਲੈ ਕੇ ਆਏਗਾ, ਉਹਦੇ ਲਈ ਮੈਂ ਕਾਨੂੰਨੀ ਲੜਾਈ ਲੜਾਂਗੀ ਦੀ ਹੱਕਦਾਰ।
ਮੰਜੂ ਰਾਣਾ ਜਿਹੜੀ ਆ ਉਹ 25-75 ਸ਼ੁਰੂ ਤੋਂ ਕਰਦੀ ਆ ਰਹੀ ਆ। ਮੰਜੂ ਰਾਣਾ ਜਿਹੜੀ ਆ ਉਹ ਜਗ੍ਹਾ ਦੇ ਵਿੱਚ ਜਿਹੜੇ ਚੰਦਰ ਮੋਹਨ ਮੋਗਲੇ ਜਲੰਧਰ ਦੇ ਆ, ਉਹਨਾਂ ਦੇ ਨਾਲ ਮਿਲ ਕੇ ਜਿਹੜਾ ਆ ਅਤੇ ਜਿਹੜੇ ਅਸ਼ਵਨੀ ਕੁਮਾਰ ਪੰਡਾ ਜੀ, ਉਹਨਾਂ ਨੇ ਮਿਲ ਕੇ ਜਿਹੜਾ ਆ ਉਹ ਜਿਹੜਾ ਜਗ੍ਹਾ ਦਾ 250 ਕਰੋੜ ਦਾ ਸੌਦਾ ਜਿਹੜਾ ਉਹ ਮੰਜੂ ਨੇ ਪਿਛਲੇ ਦਿਨੀ ਕਰਵਾਇਆ ਸੀਗਾ। ਸਾਨੂੰ ਸੁਣਨ ਚ ਆਇਆ, ਜਿਸ ਤਰ੍ਹਾਂ ਪਤਾ ਲੱਗਾ ਆ।
ਇਹ ਅਲੱਗ-ਅਲੱਗ ਬੰਦਿਆਂ ਨੇ ਕੰਪਲੇਂਟਾਂ ਦਿੱਤੀਆਂ, ਕੰਪਲੇਂਟਾਂ ਦੇ ਕੇ ਇਹਦੇ ਤੇ 145 ਲਵਾ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਆਪਣੇ ਜਿਹੜਾ ਸੀਗਾ ਉਹਨਾਂ ਦਾ ਮੋਟਿਵ, ਉਹਦੇ 'ਚ ਉਹ ਕਾਮਯਾਬੀ ਹਾਸਲ ਨਹੀਂ ਕਰ ਪਾਏ।
ਦੱਸ ਸਕਦੇ ਕੌਣ ਹੈਗੇ?
ਦੇਖੋ, ਇੱਕ ਤਾਂ ਚਰਨਜੀਤ ਹੰਸ ਹੈਗਾ ਵਾ, 7-8 ਜਣੇ ਹੋਰ ਆ, ਅਸੀਂ 9 ਜਣੇ ਪਾਰਟੀ ਬਣਾਏ ਹੈਗੇ ਆ।
ਜੀ। ਜੀ ਜੀ।
ਕਿਉਂਕਿ ਉਹ ਚਾਹੁੰਦੇ ਆ ਕਿ ਜਿਹੜਾ ਸਾਡਾ ਰਿਸਪੈਕਟੇਬਲ, ਆਨਰੇਬਲ ਸਮਾਜ ਦਾ ਜਿਹੜਾ ਹਿੱਸਾ ਵਾ, ਵਾਲਮੀਕੀ ਸਮਾਜ ਵੀ, ਉਹਨਾਂ ਨੂੰ ਭੜਕਾਈਏ।
ਜੀ ਜੀ।
ਇਸ ਜ਼ਮੀਨ ਤੇ ਸਟੇਟਸ ਕੋ ਉਹਨਾਂ ਨੇ ਸਪੈਸੀਫਿਕ ਲਿਖਿਆ ਕਿ ਡਿਫੈਂਡੈਂਟਸ ਦਾ ਕੋਈ ਕੰਸਰਨ ਨਹੀਂ, ਜਿਹੜੀ ਪਾਰਟੀ ਕਬਜ਼ੇ 'ਚ ਬੈਠੀ ਉਹੀ ਰਹੇਗੀ। ਸਟੇਟਸ ਕੋ ਰਿਗਾਰਡਿੰਗ ਪੋਜੈਸ਼ਨ, ਕਿ ਜਿਹੜੀ ਕਬਜ਼ੇ 'ਚ ਬੈਠੀ ਉਹੀ ਰਹੇਗੀ। ਇਸ ਕਰਕੇ ਕਬਜ਼ੇ 'ਚ ਅਸੀਂ ਬੈਠੇ ਆ, ਇਹਨਾਂ ਦੇ ਹੱਕ 'ਚ ਇੱਕ ਡਾਕੂਮੈਂਟ ਨਹੀਂ, ਰਾਦਰ ਇਹਨਾਂ ਨੇ ਜਿਹੜੇ ਜਾਲੀ ਡਾਕੂਮੈਂਟ ਬਣਾਏ ਹੋਏ ਆ, ਅਸੀਂ ਉਹਦੀ ਕਾਰਵਾਈ ਵੀ ਕਾਨੂੰਨੀ ਕਾਰਵਾਈ ਕਰਾਂਗੇ। ਅਸੀਂ ਕੋਈ ਹੱਥੋਂ ਪਾਈ ਨਹੀਂ ਹੋਣਾ, ਕਿਸੇ ਨਾਲ ਸ਼ਬਦੀ ਜੰਗ ਨਹੀਂ ਲੜਨਾ। ਅਸੀਂ ਜਿਹੜੇ ਕਾਨੂੰਨ ਦਾ ਹੈਗਾ, ਹੁਣ ਵੀ ਕਾਨੂੰਨ ਦਾ ਸਹਾਰਾ ਲਿੱਤਾ, ਆਉਣ ਵਾਲੇ ਟਾਈਮ 'ਚ ਵੀ ਕਾਨੂੰਨ ਦਾ ਸਹਾਰਾ ਲਵਾਂਗੇ। ਦੇਖੋ, ਇਹ ਤਾਂ ਦੇਖੋ, ਮੈਨੂੰ ਤਾਂ ਲੱਗਦਾ ਵਾ ਕਿ ਪੁਲਿਸ ਰਾਦਰ ਇਹਨਾਂ ਸ਼ਰਾਰਤੀ ਤੱਤਾਂ ਕੋਲ ਡਰਦੀ ਹੈਗੀ ਆ, ਜਿਸ ਕਰਕੇ ਅੱਜ ਤੱਕ ਅਸੀਂ ਪ੍ਰਸ਼ਾਸਨ ਨੂੰ ਇੱਥੇ ਤੱਕ ਦਿੱਤੀ ਆਫਰ ਕਿ ਅਸੀਂ ਭਗਵਾਨ ਜੀ ਨੂੰ ਪ੍ਰੋਪਰ ਉਹਨਾਂ ਦਾ ਲੰਗਰ ਪ੍ਰਸ਼ਾਦ ਲਗਵਾ ਕੇ ਔਰ ਪ੍ਰੋਪਰ ਪਾਲਕੀ ਸਜਾ ਕੇ, ਨਾਲ ਡੋਨੇਸ਼ਨ ਦੇ ਕੇ ਉਹਨਾਂ ਦਾ ਅੱਛੇ ਮੰਦਿਰ ਦੇ ਵਿੱਚ ਉਹਨਾਂ ਦੀ ਸਥਾਪਨਾ ਕਰ ਦਿੰਨੇ ਹੈਗੇ ਆ।